ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਛੋਟਾ ਬੁੱਟਰ ਵੀ ਕਹਿ ਦਿੰਦੇ ਆ ਜੀ। ਦੋ ਨਗ ਆ, ਇੱਕ ਸੂਇਆ ਸਵਾਇਆ, ਇੱਕ ਗੱਬਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜੀ ਲਾਲੀ ਆ, ਪਿੰਡ ਬੁੱਟਰ ਖੁਰਦ ਆ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7528899646।
ਦੋ ਨਗ ਆ ਜੀ?
ਹਾਂ, ਦੋ ਆ ਬਾਈ।
ਇੱਕ ਨੰਬਰ ਕਾਲੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਓਰੀਜਨਲ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਮੰਨ ਲੈ ਰਾਤ ਸੂਈ ਆ 3:30 ਵਜੇ।
ਤੜਕੇ ਦੇ ਪੈਰ।
ਹਾਂ, ਤੜਕੇ ਦੀ ਲਾ ਲਾ ਤੂੰ।
ਬੱਚਾ ਕੀ ਆ?
ਵੱਛੀ ਆ ਬਾਈ, ਬਹੁਤ ਚੰਗੀ ਉਹ।
ਹੂੰ, ਵੱਛੀ ਚੰਗੀ ਆ।
ਟੀਕੇ ਦਾ ਉਹ ਦੱਸਿਆ ਹੀ ਆਪਾਂ ਨੂੰ ਨਹੀਂ ਪਤਾ ਕਿਹੜੇ ਦੀ ਆ।
ਠੀਕ ਆ।
ਉਹ ਜੇਰ ਪਈ ਆ ਬਾਈ।
ਆ ਜੇਰ ਕੰਪਲੀਟ ਆ ਜੀ।
ਹਾਂ, ਇਹਦਾ 2.5 ਕਿਲੋ ਬੋਲਾ ਆਪਾਂ ਚੋਇਆ ਵਾ।
ਠੀਕ ਆ ਬਾਈ। ਥਣਾਂ ਦੀ ਗਾਰੰਟੀ ਆ?
ਮੈਂ ਕਹਿੰਦਾ ਆਪਾਂ ਧਾਰਾਂ ਹੀ ਮਾਰ ਕੇ ਦਿਖਾ ਦਿੰਦੇ, ਠੰਡੀ ਸੀਲ ਦੀ, ਲੱਤ ਬਾਂਹ ਮਾਰ ਜੇ ਆਪਣੀ ਜ਼ਿੰਮੇਵਾਰੀ ਆ।
ਜੇ ਸਿੰਗ ਮਾਰ ਜੇ?
ਜੇ ਸਿੰਗ ਵੀ ਮਾਰ ਜੇ ਆਪਣੇ ਗਾਂ ਪਾ ਕੇ ਭੇਜ ਦੇਵੇ ਘਰੇ ਯਾਰ।
ਇੰਨੀ ਗਾਰੰਟੀ ਆ।
ਹਾਂ, ਲੈ ਆਪਾਂ ਲੋਕ ਵੇਚਦੇ ਆ ਗਾਈਆਂ, ਪਰ ਜਿਹੜੀ ਚੀਜ਼ ਆਪਾਂ ਵੇਚਦੇ ਆ, ਹਰੇਕ ਵਾਰੀ ਨਾਲ ਤੂੰ ਪਾ ਕੇ ਜਾਂਦਾ ਵੀਡੀਓ, ਆਪਾਂ ਇੱਕ ਅੱਧਾ ਸਿੰਗਾਂ ਵਾਲਾ ਨਗ ਹੁੰਦਾ ਆਪਣੇ ਕੋਲੇ।
ਹੂੰ ਹਾਂ, ਠੀਕ ਆ, ਲੈ ਕੇ ਆਉਣਾ।
ਹਾਂ, ਪਰ ਆਪਾਂ ਪਰ ਵੀਰ ਭਰਾ ਮੰਗਦੇ ਕਰਕੇ ਆਪਾਂ ਤਾਂ ਲਿਆਉਣੇ ਆ, ਪਰ ਵੱਛੀ ਦਾ ਕੋਈ ਅੰਤ ਨਹੀਂ।
ਇਹ ਹੂੰ, ਫੱਟ ਫੱਟ ਲੇਵਾ, ਮੁੱਠੀ ਵਾਲਾ ਥਣ।
ਲੇਵਾ ਲੂਵਾ ਦਿਖਾ ਦੇ ਜਮਾ। ਇਹਦਾ ਪਲੂਣ ਦਾ ਇਹਦਾ 16 ਕਿਲੋ ਦੁੱਧ ਦਿੱਤਾ ਵਾ, ਐਤਕੀਂ ਦੇ ਦੂਗੀ 18 ਕਿਲੋ।
ਠੀਕ ਆ।
ਵੱਡੀ ਆ, ਛੋਟੀ ਨਹੀਂ ਕੋਈ ਵੀਰ ਭਰਾ ਵੀ ਛੋਟੀ ਮੰਨ ਕੇ ਆ ਜਾਊਗਾ।
ਹੂੰ, ਠੀਕ ਆ ਵੀਰੇ।
ਤੇ ਦੁੱਧ 18 ਕਿਲੋ ਕੋਈ ਮੰਨ ਕੇ ਲੈ ਲੈ ਵੀਰ ਭਰਾ।
ਬਾਕੀ ਸਿੰਗਾਂ ਵਾਲਾ ਪਸ਼ੂ ਬਿਮਾਰ ਵੀ ਨਹੀਂ ਹੁੰਦਾ ਕਹਿੰਦੇ।
ਜਮਾ ਹੀ ਨਹੀਂ ਬਾਈ, ਜਮਾ ਹੀ ਨਹੀਂ, ਕੋਈ ਬਿਮਾਰ ਠਮਾਰ ਤਾਂ ਜਮਾ ਹੀ ਨਹੀਂ ਹੁੰਦਾ।
ਹੂੰ, ਜਾਨਵਰ ਇੱਕ ਨਗ ਨਾਲ ਇੱਕ ਨਗ ਫ੍ਰੀ ਹੋ ਜਾਣਾ।
ਬਾਕੀ ਮਗਰ ਜਾਨਵਰ ਬਹੁਤ ਚੰਗਾ ਵੱਛੀ ਆ। ਹਾਂ, ਵੱਛੀ ਆ ਬਾਈ, ਵੱਛੀ ਬਹੁਤ ਚੰਗੀ ਆ ਮਗਰ।
ਹੂੰ, ਮੇਨ ਗੱਲ ਬਈ ਠੰਡੀ ਆ, ਚਾਹੇ
ਮੈਂ ਕਹਿੰਦਾ ਜਮਾ ਹੀ ਲੈ, ਕੋਈ ਚੱਕਰ ਹੀ ਨਹੀਂ ਯਾਰ।
ਜਿਵੇਂ ਮਰਜੀ ਕੋਈ ਜਵਾਕ ਖੋਲੀ ਫਿਰੇ, ਕੋਈ ਮਰਜੀ ਖੋਲੀ ਫਿਰੇ।
ਨਾ ਯਾਰ ਲੈ
ਲਓ ਕਰ ਲਓ ਚੈੱਕ।
ਜਮਾ ਕੋਈ ਲੈ, ਐ ਜੇ ਸਿੰਗ ਵੀ ਮਾਰ ਜੇ ਤਾਂ ਵੀ ਆਪਣੀ ਗਾਰੰਟੀ ਯਾਰ ਅਗਲੇ ਦੇ ਘਰੇ।
ਹੂੰ, ਠੀਕ ਆ ਵੀਰੇ। ਬਾਕੀ ਕ੍ਰੋਸ ਅੰਗ ਆ ਹਨਾ, ਦੁੱਧ ਵੀ ਬਈ ਇਹਦਾ ਸੰਘਣਾ ਹੋਊਗਾ।
ਦੁੱਧ ਵੀ ਮਈਆਂ ਵਰਗਾ ਦਊਗੀ ਬਾਈ, ਇੱਕ ਨੰਬਰ ਜਮਾ।
ਹੂੰ, ਲੈ ਚੱਲੀ।
ਲੈ
ਬਾਕੀ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਕਲ।
ਚੁਆਈ ਵੀ ਬਾਈ ਆ ਤੁਹਾਨੂੰ ਧਾਰਾਂ ਮਾਰ ਕੇ ਦਿਖਾਵਾਂਗੇ, ਚੁਆਈ ਲੱਗੀ ਆ, ਕਾਹਨੂੰ ਗੱਲਾਂ ਕਰਦਾ।
ਠੀਕ ਆ।
ਲੈ ਇੱਥੇ ਰੋਕ।
ਬਾਕੀ ਭਲਾ ਸੜਕ ਤੇ ਖੜਾ ਕੇ ਚੋਲੋ ਹਨਾ ਬਈ, ਉਹ ਮੈਨੇ।
ਮੈਂ ਕਹਿੰਦਾ ਜਮਾ ਹੀ ਨਹੀਂ ਯਾਰ, ਕੋਈ ਬਾਤ ਨਹੀਂ ਬਾਈ। ਲੈ ਥਣ ਦਿਖਾ, ਥਣ ਬਹੁਤ ਚੰਗਾ ਵੱਛੀ ਨੂੰ ਲੱਗਾ।
ਹੂੰ, ਠੀਕ ਆ, ਠੀਕ ਆ। ਪੂਰਾ ਮੁੱਠੀ ਵਾਲਾ ਥਣ ਤੋਰਦੀ ਵੀਰੇ।
ਹਾਂ ਆਇਓ।
ਦੁੱਧ ਤਾਂ ਹੁੰਦਾ ਚਲੋ ਸੇਵਾ ਸੰਭਾਲ ਦੇ ਸਿਰ ਤੇ ਹਨਾ।
ਹਾਂ ਬਾਈ, ਇਹਨੂੰ 17 18 ਕਿਲੋ ਕਹਿੰਦਾ ਵੀ ਕੀ ਆ, ਮੇਨ ਗੱਲ ਤਾਂ ਇਹ 18 17 ਕਿਲੋ ਕਹਿੰਦਾ, ਵੱਡੀ ਆ, ਛੋਟੀ ਤਾਂ ਨਹੀਂ।
ਹੂੰ, ਐਡੀ ਗਾਂ ਨੂੰ। ਹੂੰ, ਇਹ ਤਾਂ ਗੱਲ ਹੈਗੀ। ਛੋਟੀ ਛੋਟੀ ਸਿੰਗੀ ਜ਼ਰੂਰ ਆ, ਪਰ ਸਿੰਗਾਂ ਦਾ ਕੋਈ ਵੱਟਾ ਨਹੀਂ ਜਦੋਂ ਪਸ਼ੂ ਮਾਰਦਾ ਨਾ ਹੋਵੇ।
ਹੂੰ ਬਾਕੀ ਬਾਈ ਬਿਮਾਰ ਠਮਾਰ ਘੱਟ ਹੁੰਦੀਆਂ ਇਹੋ ਜਿਹੀਆਂ ਵੱਛੀਆਂ।
ਹੂੰ,
ਬਾਕੀ ਨਵਾਂ ਹਾਣ ਆ, ਮੇਨ ਗੱਲ ਤਾਂ ਇਹ ਹੈ ਯਾਰ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ
ਜਿਹਨੇ ਸਿੰਗਲ ਨਗ ਰੱਖਣਾ ਉਹਨੂੰ ਇਹੋ ਜਿਹਾ ਕ੍ਰੋਸ ਅੰਗ ਹੀ ਚੰਗਾ ਰਹਿੰਦਾ।
ਆ ਪਤਾ ਬਾਈ ਕੁਛ ਵੀ ਨਹੀਂ ਕਹਿੰਦੀ, ਭਾਵੇਂ ਬੁੜੀਆਂ ਚੋਲੇ ਬੰਦਾ ਚੋਲੇ, ਕੋਈ ਚੱਕਰ ਨਹੀਂ ਗਾ।
ਹੂੰ, ਕੋਈ ਚੱਕਰ ਵਾਲੀ ਗੱਲ ਨਹੀਂ ਗੀ।
ਲੈ
ਨਿਆਣਾ ਪਾਉਂਦਾ ਨਹੀਂ ਹੁੰਦਾ ਫਿਰ।
ਨਾ ਨਾ ਲੋੜ ਹੀ ਨਹੀਂ ਬਾਈ, ਉਹਨਾਂ ਨੇ ਦੱਸਿਆ ਨਿਆਣਾ ਨਾ ਪਾਉਣਾ ਪਾ ਲਓ, ਨਹੀਂ ਲੋੜ ਹੀ ਨਹੀਂ।
ਠੀਕ ਆ।
ਹਾਂ
ਜੇ ਕੋਈ ਚਲੋ ਪਾਉਣਾ ਚਾਹੁੰਦਾ ਹੋਵੇ ਪਾ ਵੀ ਸਕਦਾ, ਕੋਈ ਐਡੀ ਗੱਲ ਨਹੀਂ ਹਨਾ।
ਪਾ ਵੀ ਸਕਦਾ, ਕੋਈ ਚੱਕਰ ਨਹੀਂ। ਹਾਂ ਉਹ ਬੱਚੇ ਬੱਚੇ ਵੀ ਛੱਡਣਾ ਛੱਡ ਲਾ, ਨਹੀਂ ਕੋਈ ਚੱਕਰ ਹੀ ਨਹੀਂਗਾ।
ਹੂੰ।
ਲੈ ਦਿਖਾ ਦੇ ਬਈ ਤੁਹਾਨੂੰ।
ਠੀਕ ਹੈ ਵੀਰੇ, ਮੂਹਰਲੇ ਥਣਾਂ ਚ ਵੀ ਵੀਰੇ ਮਾਰਤੀ। ਚਵਾਈ ਦੀ ਇੱਕ ਨੰਬਰ।
ਮੈਂ ਕਹਿੰਦਾ ਜਮਾਂ ਬਾਈ ਗਾਰੰਟੀ ਆ ਚਵਾਈ ਦੀ।
ਠੀਕ ਆ।
ਅਗਲੇ ਦੇ ਘਰ ਤੱਕ ਦੀ ਵੀ ਗਾਰੰਟੀ, ਕੋਈ ਆਨਲਾਈਨ ਮੰਗਾਉਂਦਾ ਨਾ ਤਾਂ ਵੀ ਗਾਰੰਟੀ ਆ।
ਜਾਇਜ਼ ਜੀ ਡਿਮਾਂਡ ਇਹਦੀ?
ਬਈ ਮੁੱਲ ਕੋਈ 50 ਨਹੀਂ, ਕੋਈ 55 ਨਹੀਂ, ਕੋਈ 60 ਨਹੀਂ।
ਹੂੰ।
ਆਪਾਂ 45,500 ਰੁਪਇਆ ਲਵਾਂਗੇ।
ਹੋ ਜੂ ਮਾੜਾ ਮੋਟਾ?
ਬਈ ਮਾਣ ਤਾਨ ਕਰਾਂਗੇ, ਕੋਈ ਚੱਕਰ ਨਹੀਂ ਵੀਰ ਭਰਾ ਦਾ, ਪਰ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਵਾਲਾ ਕਹੇ ਮੁੱਲ ਛੋਟਾ ਕੀਤਾ, ਵੱਡੀ ਆ, ਕੋਈ ਛੋਟੀ ਨਾ ਹੋਵੇ।
ਹੂੰ।
ਲੈ।
ਠੀਕ ਆ।
ਬਹਿ ਜਿਵੇਂ ਮਰਜੀ, ਕੋਈ ਨਵਾਉਣ ਨਹੀਂ ਧਵਾਉਣ ਦੇ ਵੇਲੇ ਕੁਛ ਨਹੀਂ ਕਹਿੰਦੀ ਕੋਈ ਵੱਛੀ।
ਠੀਕ ਆ ਜੀ।
ਹਾਂ।
ਤੇ 2 ਨੰਬਰ ਵੀਰੇ, ਇਹਦਾ ਸੂਆ ਕਿੰਨਵਾਂ?
ਇਹਦਾ ਬਈ ਓਰੀਜਨਲ ਤੀਜਾ ਸੂਆ।
ਹੂੰ।
ਇਹ ਕੋਕਰੀਓਂ ਲਈ ਆ ਪਿੰਡੋਂ।
ਠੀਕ ਆ।
ਇਹਦਾ ਦੁੱਧ ਦਿੱਤਾ 21 ਕਿਲੋ।
ਠੀਕ ਆ।
ਤੇ ਐਤਕੀਂ ਦੁੱਧ 22-23 ਕਿਲੋ ਕੋਈ ਵੀਰ ਭਰਾ ਮੰਨ ਕੇ ਲੈ ਲੇ, 5-4 ਦਿਨ ਦੀ ਕੱਚੀ ਕੱਚੀ ਆ ਵੱਛੀ।
ਕੱਢ ਜੂ ਹਜੇ 5-4 ਦਿਨ ਹਨਾ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ।
ਭਾਂਡੇ ਦੀ ਸਾਫ ਆ। ਲਓ ਜੀ, ਢਿੱਲ ਬਹੁਤ ਪਈ ਆ। ਬਾਕੀ ਇਹਨਾਂ ਨੂੰ ਪ੍ਰਿੰਟ ਹੂੰ।
ਬਾਕੀ ਬਾਈ ਵੱਡੀ ਆ, ਜਾਨ ਵਾਲੀ ਆ। ਪਿੱਛੋਂ
ਬਾਕੀ ਪ੍ਰਿੰਟ ਵਾਲੇ ਪਸ਼ੂ ਦਾ ਕੀ ਆ ਯਾਰ, ਜਿੰਨਾ ਮਰਜ਼ੀ ਦੁੱਧ ਚੋ।
ਇਹ ਥੋੜਾ ਐਰ ਸ਼ਹਿਰ ਚ ਆ ਬਾਈ ਪੈਂਦੀ ਆ ਵੱਛੀ।
ਹੂੰ। ਬਾਕੀ
ਦੁੱਧ ਬਾਈ ਦੇ ਵੀ ਦਊਗੀ 23-24 ਕਿਲੋ ਨੂੰ, ਕਹਿੰਦਾ ਵੀ ਕੀ ਆ, ਵੱਡੀ ਆ, ਛੋਟੀ ਨਹੀਂ।
ਹੂੰ।
ਜਾਨ ਪ੍ਰਾਣ ਵਾਲੀ ਆ।
ਸਹੀ ਗੱਲ ਆ।
ਹੂੰ।
ਰੰਗ ਪ੍ਰਿੰਟ ਵੀ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ।
ਹੂੰ। ਲੈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਲੈ ਇਹਦੇ ਵੀ ਐਂ ਬਹਿ ਜਾ, ਕੋਈ ਚੱਕਰ ਨਹੀਂ।
ਹੂੰ। ਠੀਕ ਆ।
ਲੈ ਠੰਡੀ ਬਹੁਤ ਆ।
ਠੀਕ ਆ ਜੀ।
ਹੂੰ।
ਤੋਰ ਦੀ ਵੀਰੇ ਇੱਧਰ ਨੂੰ।
ਲੈ ਲੈ ਮੂੰਹ ਮੱਥ
ਮੰਨ ਲਓ ਕੱਚੀ ਕੱਚੀ ਆ, ਜਿਹਦੇ ਤਿਆਰ ਹੋ ਗਈ ਉਹਦੇ ਤਾਂ ਇਹਦੀ ਗੱਲਬਾਤ ਹੀ ਹੋਰ ਹੋਊਗੀ।
ਬਾਈ ਬਹੁਤ ਬਣਦੀ ਆ ਗਾਂ, ਦੱਸਦੇ ਸੀ ਉਹ। ਲੈ ਫੇਸ ਕੁਆਲਿਟੀ ਦਿਖਾ ਦੇ ਪੂਰੀ ਚੰਗੀ।
ਹੂੰ। ਚਮਕ ਦਮਕ ਵਾਲੀ ਆ, ਸੰਭੀ ਪਲੀ ਆ।
ਹੂੰ।
ਤੇ ਇਹਦੀ ਕੀਮਤ ਜਾਇਜ਼ ਜੀ?
ਇਹਦਾ ਬਾਈ ਕੋਈ ਮੁੱਲ 80 ਨਹੀਂ, 85 ਨਹੀਂ, ਇਹਦਾ 72,000 ਰੁਪਇਆ ਲਵਾਂਗੇ ਆਪਾਂ।
ਜੋੜਾ ਲੈ ਜੇ ਬਾਈ ਕੋਈ?
ਜੋੜਾ ਲੈ ਜੇ ਕੋਈ ਵੀਰ ਭਰਾ, ਮਾਣ ਤਾਨ ਵੱਧ ਕਰ ਦਾਂਗੇ।
ਹੂੰ।
ਆਹ ਤਾਂ ਵੈੜ ਕੋਈ ਵੇਚਣ ਵਾਲਾ ਭਰਾ ਲੈ ਜੇ, 2 ਰੁਪਏ ਵਧੀਆ ਦੇ ਕੇ ਜਾਊਗੀ। ਜਿੱਦਾਂ ਸੂਪੀ ਵੈੜ 85,000 ਦੀ 100 ਨਹੀਂ ਘਟਦੀ।
ਹੂੰ। ਇਹ ਤਾਂ ਗੱਲ ਹੈਗੀ ਆ, ਚੰਗੀ ਆ।
ਲੈ ਕੋਈ ਐ ਨਹੀਂ ਕੋਈ ਚੱਕਰ, ਜਿੱਥੇ ਮਰਜ਼ੀ ਠੰਡੀ ਆ, ਮੇਨ ਗੱਲ ਹੈ, ਕੋਈ ਲੈ ਲੈ ਵੀਰ ਭਰਾ ਲੈ।
ਠੀਕ ਆ। ਬਾਕੀ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।